ਪੰਜਾਬ ਵਿੱਚ ਹੜ੍ਹਾਂ ਦੀ ਮਾਰ ਦੇ ਵਿਚਾਲੇ ਜਿੱਥੇ ਗਾਇਕ ਤੇ ਅਦਾਕਾਰ ਉਹ ਸਾਰੇ ਲੋਕਾਂ ਦੀ ਮਦਦ ਦੇ ਲਈ ਪਹੁੰਚ ਰਹੇ ਨੇ, ਅਜਿਹੇ ਵਿੱਚ ਪੰਜਾਬੀ ਗਾਇਕ ਜੱਸ ਬਾਜਵਾ ਦੀ ਵੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਕਿ ਉਹਨਾਂ ਦੇ ਕੋਲੋਂ ਇੱਕ ਹੜ੍ਹ ਪੀੜਤ ਬਜ਼ੁਰਗ ਰੋਂਦਾ ਕਰਲਾਉਂਦਾ ਦਿਖਾਈ ਦੇ ਰਿਹਾ ਹੈ ਤੇ ਜੱਸ ਬਾਜਵਾ ਉਹਨਾਂ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਚੁੱਪ ਕਰਵਾਉਂਦੇ ਦਿਖਾਈ ਦੇ ਰਹੇ ਨੇ। ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਸ਼ਾਇਦ ਇਸ ਬਜ਼ੁਰਗ ਦੇ ਜਿਹੜੇ ਪਸ਼ੂ ਨੇ ਉਹ ਹੜ੍ਹ ਦੇ ਵਿੱਚ ਰੁੜ ਗਏ ਨੇ, ਜਿਸ ਤੋਂ ਬਾਅਦ ਜੱਸ ਬਾਜਵਾ ਇਹ ਕਹਿੰਦੇ ਸੁਣਾਈ ਦੇ ਰਹੇ ਨੇ ਕਿ ਆਪਾਂ ਜ਼ਰੂਰ ਮੱਝਾਂ ਨੇ ਜਿਹੜੀਆਂ ਉਹ ਲੈ ਕੇ ਆਵਾਂਗੇ, ਚਾਹੇ ਇੱਕ ਜਾਂ ਦੋ ਲੈ ਕੇ ਆਈਏ, ਪਰ ਤੁਹਾਡੀਆਂ ਮੱਝਾਂ ਜ਼ਰੂਰ ਲੈ ਕੇ ਆਵਾਂਗੇ। ਇਹ ਕੁਦਰਤ ਦੀ ਮਾਰ ਹੈ, ਇਸ ਤੋਂ ਕਦੇ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ। ਬਹੁਤ ਹੀ ਭਾਵੁਕ ਵੀਡੀਓ ਹੈ ਕਿ ਗੱਲਾਂ ਕਰ ਰਹੇ ਨੇ ਆਪਸ ਦੇ ਵਿੱਚ ਇਹ ਦੋਵੇਂ ਜਣੇ, ਪੀੜਤ ਬਜ਼ੁਰਗ ਅਤੇ ਜੱਸ ਬਾਜਵਾ। ਆਓ ਸੁਣਦੇ ਹਾਂ।
ਬੇਚਿੰਤ ਰਹੋ, ਜਿਹੜੀਆਂ ਮੱਝਾਂ ਮਰੀਆਂ ਨੇ, ਮੱਝਾਂ ਵੀ ਆਪਾਂ ਕੋਸ਼ਿਸ਼
ਨਾਲ
ਅੱਗੇ
ਕਰਾਂਗੇ। ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ, ਆਪਾਂ ਲਵਾਂਗੇ।
ਮੈਂ ਜਿਹੜਾ ਮਾਰਦੀ ਕੋਈ ਦੁੱਖ ਨਹੀਂ।
ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ, ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਾ
ਨਹੀਂ ਨਹੀਂ ਜਿਹੜੇ ਦਾ ਪਾਣੀ ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ
ਹਾਂ,
ਨਹੀਂ ਚਾਚਾ,
ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ, ਨਾ ਕਰਨਾ ਤੂੰ।
ਤੁਸੀਂ ਬਾਬਾ ਤੁਸੀਂ ਗਰੀਬ ਨਹੀਂ ਹੈਗੇ, ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ।
ਨਾ ਨਾ ਰੋਈ ਜਾਣਾ ਨਾ।
ਇਹਨੂੰ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ ਇਹਦੇ ਕੋਲ ਮੈਨੂੰ ਤੇ।
ਨਹੀਂ, ਉਹਨਾਂ ਨੇ ਦੱਸਿਆ, ਉਹਨਾਂ ਨੇ।